ਹਾਂਜੀ, ਕੀ ਹਾਲ ਚਾਲ ਨੇ ਸਭ ਦੇ? ਹੋਪ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਨਾ ਆਪਾਂ ਕੰਮ ਕਰਿਆਗਾ ਪੱਖਿਆਂ ਦਾ। ਪੱਖੇ ਵੈਸੇ ਤਾਂ ਚੱਲ ਹੀ ਰਹੇ ਸੀਗੇ, ਬਟ ਥੋੜ੍ਹੇ ਜਿਹੇ ਆਪਾਂ ਸੈੱਲ ਸੁੱਲ ਪਵਾਏ ਆ ਤੇ ਜਿਹੜੇ ਨਹੀਂ ਵੀ ਵਿੱਚੋਂ ਚੱਲਦੇ ਸੀਗੇ ਸਾਰੇ ਠੀਕ ਕਰਵਾਤੇ ਆ। ਬਣੇ ਰਹੋ ਤੁਸੀਂ ਬਲੌਗ ਨਾਲ ਐਂਡ ਤੱਕ।
ਇਹਦੇ ਨਾਲ ਕੱਪੜਾ ਜਿਹਾ ਨਾ ਬੰਨ੍ਹ ਇੱਥੇ ਕੋਈ ਤਾਂ ਤੇਰੇ ਚੁੱਕੂ ਚੁੱਕੂ ਜਿਹਾ ਕਰਨ ਹਟ ਜੂ।
ਵੀ ਇਹਦੇ ਵਿੱਚ ਕੱਪੜਾ ਪਾ ਦਈਏ ਹੈ?
ਹਾਂ, ਹਲਕਾ ਕਰਨ ਹਟ ਜੂ।
ਫੜਾਵਾਂ ਜੱਸੀ ਕੁਛ?
ਤੇ ਇੱਧਰਲੇ ਪੱਖੇ ਤਾਂ ਬਿਲਕੁਲ ਕਰਤੇ ਸੀਗੇ ਡਨ, ਇਹ ਤਾਂ ਚੱਲ ਪਏ ਸੀਗੇ ਸਾਰੇ।
ਹਾਂ ਹਾਂ।
ਹੁਣ ਦੂਸਰੇ ਦੇਖਦੇ ਹਾਂ ਅੱਗੇ।
ਆ ਵਿਚਾਲੜਾ ਵੀ ਹੌਲੀ ਹੌਲੀ ਚੱਲਦਾ ਓਏ, ਨਹੀਂ ਮੋਸ਼ਨ ਫੜਦਾ।
ਲਾ ਲਓ ਜੀ,
ਬਾਦਲ ਦੇ ਹੁਣ ਮੈਂ ਤੈਨੂੰ ਦੱਸੀ ਜਾਂਦਾ, ਵਿਚਾਲ ਦੀ ਖੜਨ ਨਾ।
ਇਹ ਚੱਕਰ ਲੱਗਦਾ ਕਿ ਦਸ ਲਿਆ ਸੀ, ਚਾਰ ਰਹਿ ਗਏ। ਬਸ ਉਹ ਬੋਤਲ ਵਿੱਚੋਂ ਬਾਹਰ ਨਿਕਲੇ, ਉਹ ਕੰਮ ਦਾ ਸਾਰਾ ਖੋਲੀ ਜਾਂਦਾ।
ਇੱਧਰੋਂ ਵੀ ਆਲਮੋਸਟ ਚਲਾ ਹੀ ਦਿੱਤੇ ਸੀਗੇ, ਬਟ ਦੋ ਤਿੰਨ ਹਜੇ ਰਹਿੰਦੇ ਹੈਗੇ, ਉਹ ਹਲੇ ਲਾ ਰੱਖੇ ਹੈਗੇ ਤੇ ਉਹਨਾਂ ਦੀ ਰਿਪੇਅਰ ਕਰਵਾ ਕੇ ਤੇ ਫੇਰ ਜੜਾਂਗੇ। ਬਾਕੀ ਸਾਰੇ ਮੋਸਟਲੀ ਚੱਲ ਪਏ।
ਕਹਿ ਦੇਣਾ ਯਾਰ ਬਲਜਿੰਦਰ ਨੂੰ ਪਰੇ।
ਇੱਧਰ ਨੂੰ ਉਹ
ਆ ਗਿਆ ਇੱਕ ਤਰੀਕ ਤੋਂ ਉਹਨੂੰ ਇਹ
ਠੀਕ ਹੈ ਜੀ, ਠੀਕ ਹੈ, ਵਧੀਆ
ਸੱਤਵਾਂ
ਸੱਤਵਾਂ ਲੱਗ ਜੂ,
ਜੀ।
ਲੱਗਾ, ਛੇਵਾਂ ਮਹੀਨਾ ਲੱਗੂ ਉਹਨਾਂ ਨੂੰ।
ਸੱਤਵਾਂ ਲੱਗੂਗਾ ਉਹਨੂੰ।
ਕਾਹਨੂੰ ਲੱਗੂ ਸੱਤਵਾਂ, ਛੇਵਾਂ ਮਹੀਨਾ ਲੱਗੂਗਾ।
ਚਾਰ ਮਹੀਨੇ ਗਾਂ ਆਪਣੇ ਕੋਲੇ ਆਈ ਨੂੰ ਹੋ ਗਿਆ, ਡੂਢ ਮਹੀਨੇ ਦੀ ਗਾਂ ਪਹਿਲਾਂ ਗੱਭਣ ਸੀ, ਛੇ ਛੇਵਾਂ ਮਹੀਨਾ ਗਾਂ ਦਾ ਪੂਰਾ ਹੋਣ ਵਾਲਾ ਉਹਦਾ।
ਬਰਕਤ ਨੂੰ ਲਿਆ ਇੱਥੇ।
ਆਏ ਹੁਣ ਬਰਕਤ ਤਾਂ ਮਨ ਮਰਜ਼ੀ ਦੀ ਮਾਲਕ ਆ। ਪਤਾ ਸਿੱਟ ਦੇਖੀ ਜਾਂਦੀ ਹੈ ਵੀ ਪੱਖਾ ਕਿਵੇਂ ਲਾਉਣਾ।
ਬਰਕਤ ਪੂਰਾ ਦੇਖ ਰਹੀ ਹੈ ਵੀ ਕਰ ਕੀ ਰਹੇ ਨੇ ਇਹ ਅੱਜ। ਤੇ ਬਰਕਤ ਲਈ ਵੀ ਪੱਖਾ ਬਿਲਕੁਲ ਜੜਾ ਤਾ ਪੂਰਾ ਤੇ ਉਹਨੇ ਆਰਾਮਦਾਰੀ ਨਾਲ ਬੈਠਿਆ ਰਿਹਾ ਕਰਨੀ ਆ ਵਧੀਆ।
ਸਾਡਾ ਘਰ ਸਾਡਾ ਘਰ ਪਰ।
ਤੇ ਇੱਧਰ ਨਾ ਮੇਰਾ ਵੀਰ ਜੀ ਖਾ ਰਿਹਾ ਸੀਗਾ ਮਿੱਠੀ ਰੋਟੀ ਤੇ ਮੈਂ ਨੂੰ ਕਹਿੰਦਾ ਖਾਣੀ ਆ, ਮੈਂ ਕਿਹਾ ਨਾ ਚੱਲ ਬਸ ਤੂੰ ਖਾ ਲਾ ਭਰਾਵਾ। ਮੈਂ ਕਿਹਾ ਚੱਲ ਮੈਂ ਨਾ ਰੋਟੀ ਬਣਾ ਕੇ ਫੇਰ ਖਾਊਂਗੀ। ਤੇ ਅੱਜ ਤੁਹਾਨੂੰ ਦੱਸਦੇ ਆ ਵੀ ਆਪਾਂ ਕਾਹਤੋਂ ਆਏ ਬੈਠੇ ਆ, ਰੋਟੀ ਬਣਾ ਰਹੇ ਆ। ਤੇ ਦਾਦੀ ਬਾਹਰ ਲੱਗ ਰਹੇ ਸੀ ਪੇੜੇ ਕਰਨ ਤੇ ਮੈਂ ਤੇ ਮੰਮੀ ਅੰਦਰ ਲੱਗ ਗਏ ਸੀਗੇ। ਤੇ ਕਿਉਂਕਿ ਅੱਜ ਨਾ ਆਪਣੇ ਹੈਗੀ ਸੀਗੀ ਲੇਬਰ ਲੱਗੀ ਸੀਗੀ ਤੇ ਆਪਾਂ ਤੂੜੀ ਲੈ ਕੇ ਆਏ ਸੀਗੇ, ਉੱਧਰ ਤਾਈ ਕੇ ਘਰੇ ਪਈ ਸੀਗੀ ਤੂੜੀ ਤੇ ਉੱਧਰੋਂ ਆਪਣੇ ਘਰੇ ਚੱਕ ਕੇ ਲੈ ਕੇ ਆਏ ਆ ਸਾਰੀ। ਤਾਂ ਕਰਕੇ ਫਿਰ ਅੱਜ ਮਤਲਬ ਲੇਬਰ ਸੀਗੀ, ਤਾਂ ਕਰਕੇ ਨਾ ਫਿਰ ਨਾਲ ਲੱਗਣਾ ਪਿਆ ਅੱਜ ਇੱਧਰ ਰੋਟੀ ਵਾਸਤੇ ਵੀ। ਵੈਸੇ ਤਾਂ ਮੋਸਟਲੀ ਥੋੜ੍ਹੀ ਰੋਟੀ ਬਣਦੀ ਆ, ਉਹ ਤਾਂ ਮੰਮੀ ਹੋਰੀ ਬਣਾ ਹੀ ਲੈਂਦੇ ਆ।
ਗਗਨ ਲਾ ਰਹੀ।
ਤੇ ਅੱਜ ਫਿਰ ਪ੍ਰਭਵੀਰ ਜੀ ਤਾਂ ਮਤਲਬ ਨਾਲ ਟਰੈਕਟਰ 'ਤੇ ਢੋ ਢਵਾਈ ਕਰਵਾ ਰਿਹਾ ਸੀਗਾ ਤੇ ਫਿਰ ਅੱਜ ਆਪੇ ਸਾਰਾ ਸੁੰਬਰ ਸੰਭਰਾਈ ਕੀਤੀ ਸਾਰੀ ਰਲ ਮਿਲ ਕੇ।
ਤੇ ਆ ਫੁੱਫੜ ਇੱਧਰ, ਫੁੱਫੜ ਵੀ ਲਾ ਰਿਹਾ ਮਾਂਜਾ।
ਇਹ ਵਿੱਚ ਨਾ ਸਾਡੇ ਛੋਟੇ ਬਲੌਗਰ ਸਾਹਿਬ ਆ, ਹਜੇ ਉਹਨੂੰ ਸਿਖਾ ਰਹੇ ਨੇ ਤੇ ਉਹ ਫੋਨ ਫੜ ਕੇ ਕਹਿੰਦੇ ਨੇ ਮੈਂ ਬਣਾਉਣੇ ਆ ਬਲੌਗ, ਤੇ ਅਸੀਂ ਉਹਨੂੰ ਫੜਾ ਦਿੰਨੇ ਹੈਗੇ।
ਫੁੱਫੜ ਲਾ ਰਿਹਾ ਮਾਂਜਾ। ਤਾਂ ਇੱਧਰ ਗਗਨ ਵੀ ਲੱਗ ਗਈ, ਲਖਵਿੰਦਰ ਵੀ ਲੱਗ, ਹੋਰ ਆ ਖੜੀ ਆ ਕੁੜੀ ਕੱਟੀ ਕੇ ਕੱਟਾ ਕੋਈ ਮੈਨੂੰ ਫੋਨ ਦਿਖਾ ਦੇ ਇੱਕ ਤਾਂ ਮੈਨੂੰ ਲਿਖ।
ਤੇ ਉਹ ਹਾਲੇ ਵਿਚਾਰੀ ਛੋਟੀ ਹੈਗੀ, ਤਾਂ ਕਰਕੇ ਹਜੇ ਚੱਲਦਾ ਉਹਦਾ ਵੀ।
ਹਾਏ ਓਏ।
ਲਿਆਇਆ ਤੂੰ ਲੱਖੋਂ ਕੱਢ ਖਿੱਚ ਕੇ ਇਹਦੇ ਨਾਲ ਗੱਲਾਂ ਮਾਰਨ ਦਾ।
ਆ ਕੱਟੀ ਹੈ ਗੱਗੂ,
ਹੂੰ
ਆ ਕੱਟੀ ਹੈ। ਪਾਣੀ ਪੀ ਲਿਓ ਕੱਟੀ,
ਇਹ ਬਲੌਗ ਬਣਾਉਣ ਦਾ ਤਾਂ ਪੂਰਾ ਟਰਾਈ ਕਰਦੀ ਆ।
ਪੀ ਲਿਓ ਪੀਓ ਪੀਓ।
ਪਾਣੀ ਪੀ ਰਹੀ ਆ ਕੱਟੀ।
ਸਮਾਰ ਸਮਾਰ ਕੇ ਲਾ ਰਿਹਾ ਹੈ ਸਾਰਿਆਂ ਨੇ ਮਾਂਜਾ, ਲਾਈ ਜਾਓ ਜੀ। ਓਹੋ ਆ ਮਾ ਗਗਨ ਕਿੱਦਾਂ ਦਾ ਲੱਗ ਰਿਹਾ ਮਾਂਜਾ ਲਾਉਂਦੇ? ਨਿਆਰਾ ਆ ਰਿਹਾ
ਰੋਟੀ ਰੋਟੀ ਬਹੁਤ ਖਾ ਰੱਖੀ ਆ ਅਭੀ, ਬਿਲਕੁਲ ਵੀ ਜਾਣਦੇ ਆ, ਰੋਟੀ ਖਾ ਕੇ ਕੰਮ ਨਹੀਂ ਹੁੰਦਾ ਬੱਚਾ।
ਬਾਲੀ ਰੋਟੀ। ਓਹੋ, ਮੈਂ ਕਿਹਾ ਕਿਤੇ ਤੈਨੂੰ ਤਾਂ ਨਿਆਰਾ ਆਉਂਦਾ ਹੋਊ ਮਾਂਜਾ ਲਾਉਂਦੇ ਹੋਏ,
ਹੂੰ ਤੂੰ ਮਾਰ ਕੇ ਦੇਖ ਲੈ,
ਹਨਾ? ਕੋਈ ਨਾ, ਮੈਂ ਤਾਂ ਮੈਂ ਤਾਂ ਇੱਥੇ ਮੱਝ
ਆ ਜਾ।
ਨਾ ਬਸ ਕੋਈ ਨਾ, ਤੁਸੀਂ ਲਾ ਲਓ।
ਤੂੰ ਗੋਹਾ ਪਾ ਦੇ, ਇਹਨੇ ਛੇਤੀ ਛੇਤੀ ਢੇਰੀਆਂ ਚੱਕ ਦੇ।
ਨਾ ਸਵੇਰੇ ਪਾ ਦੇ, ਇੰਨਾ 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 ਨਹੀਂ ਪਾਈਦਾ ਹੁੰਦਾ। ਜੇ ਆਪਾਂ ਸਾਰ ਫਿਰ ਆਪਾਂ ਸਾਰਾ ਦਿਨ ਗੋਹੀ ਪਾਈ ਜਾਵਾਂਗੇ, ਕੰਮ ਕੀ ਕਰਾਂਗੇ? ਤੂੰ ਮੇਰੇ ਤੇ ਛਿੱਟੇ ਤੂੰ ਮੇਰੇ ਤੇ ਛਿੱਟੇ ਕਾਹਤੋਂ ਪਾਈ ਜਾਂਦੀ ਆ?
ਤੇ ਕੰਮ ਹੀ ਹੈ ਭੈਣ ਬੜਾ। ਤੂੰ ਬਰਬਰੀ ਦੀ ਲੋਰ ਪਾਈ ਹੋਈ।
ਮੈਂ ਬਣਾਉਣਾ।
ਫੋਨ ਟੇਢਾ ਪਾ ਰੱਖਿਆ।
ਰੋਟੀ ਖਾ ਕੇ ਕੰਮ ਕਰਨਾ ਤਾਂ ਨਾ ਬਹੁਤ ਔਖਾ ਹੁੰਦਾ ਗਾ। ਮੈਂ ਨਾ ਵੈਸੇ ਬਹੁਤ ਵਾਰ ਕਹਿੰਦੀ ਹੁੰਦੀ ਹਾਂ ਡੈਡੀ ਨੂੰ ਵੀ ਆਪਾਂ ਰੋਟੀ ਖਾਣ ਤੋਂ ਨਾ ਪਹਿਲਾਂ ਕੰਮ ਕਰਿਆ ਕਰੋ ਸਾਰਾ ਮੱਝਾਂ ਦਾ, ਤੇ ਫਿਰ ਬਾਅਦ 'ਚੋਂ ਔਖਾ ਹੋ ਜਾਂਦਾ। ਮੈਂ ਮੇਰੇ ਤੋਂ ਤਾਂ ਬਾਅਦ 'ਚੋਂ ਕੋਈ ਮਾਂਜਾ ਵੱਜਦਾ ਨਹੀਂ ਹੈਗਾ ਵੀ ਮੇਰੇ ਤੋਂ ਤਾਂ ਪਹਿਲਾਂ ਕਰਾ ਲਿਆ ਕਰੋ ਜਦੋਂ ਰੋਟੀ ਖਾਣ ਤੋਂ ਪਹਿਲਾਂ ਜਿਹੜਾ ਵੀ ਕੋਈ ਕੰਮ ਕਰਾਉਣਾ ਹੁੰਦਾ।
ਫਿਨਿਸ਼।
फिनिश नहीं हुआ है अभी।
ਅਭੀ
उधर देखो।
ਆਹ ਦੋ ਮਿੰਟ ਰਹਿ ਗਏ। ਹੂੰ।
ਤੇ ਸੰਬਰ ਸੋਰ ਦਿੱਤਾ ਸੀਗਾ ਤੇ ਹੁਣ ਆਪਾਂ ਲੱਗ ਗਏ ਸੀਗੇ ਢੇਰੀਆਂ ਪਾਉਣ, ਤੇ ਥੋੜ੍ਹਾ ਜਿਹਾ ਰਹਿ ਗਿਆ ਸੀ ਗੋਹਾ। ਲੱਖੋ ਕਹਿੰਦਾ ਕਿੰਨਾ ਟਾਈਮ ਹੋ ਗਿਆ, ਤੇ ਵੈਸੇ ਸਾਢੇ ਦਸ ਹੋਣ ਵਾਲੇ ਸੀਗੇ। ਤੇ ਅੱਜ ਡੈਡੀ ਪਹਿਲਾਂ ਨਾ ਇੱਥੇ ਆਪਣੇ ਸਕੂਲ 'ਚ ਨਾ ਇੱਥੇ ਖੇਤੀਬਾੜੀ ਵਾਲੇ ਆਫਿਸਰ ਆਏ ਹੋਏ ਸੀਗੇ ਤੇ ਡੈਡੀ ਉੱਧਰ ਚਲੇ ਗਏ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਪ੍ਰਭਵੀਰ ਜੀ ਮੇਰੇ ਤੂੜੀ ਢਵਾ ਰਹੇ ਸੀਗੇ ਤੇ ਅਸੀਂ ਅੱਜ ਹੋ ਤਾਂ ਥੋੜ੍ਹਾ ਜਿਹਾ ਲੇਟ ਹੀ ਗਏ ਸੀਗੇ, ਪਰ ਚੱਲ ਕੋਈ ਨਹੀਂ, ਘਰ ਦਾ ਕੰਮ ਹੀ ਆ, ਘਰੇ ਹੀ ਕਰਨਾ ਗਾ, ਕਿਹੜਾ ਬਾਹਰ ਜਾ ਕੇ ਕੰਮ ਕਰਨਾ ਵੀ ਆਪਣੀਆਂ ਤਨਖਾਹਾਂ ਕੱਟੀਆਂ ਜਾਣਗੀਆਂ, ਹੈ ਨਾ। ਤੇ ਵਧੀਆ ਬਈ ਘਰੇ ਐਵੇਂ ਸੁੱਖ ਹੁੰਦਾ ਗਾ, ਕਦੋਂ ਮਰਜ਼ੀ ਕੰਮ ਕਰੋ।
ਲੱਗ ਰਹੀ ਹੈ।
ਇਹ ਨਾਈਫ ਹੀ ਬਹੁਤ ਸੋਹਣਾ ਹੈ।
ਸਾਰਿਆਂ ਨੂੰ ਬਈ ਸਤਿ ਸ੍ਰੀ ਅਕਾਲ। ਇੱਕ ਨਾ ਬਈ ਮੌਸਮ ਬਦਲ ਰਿਹਾ ਗਾ, ਹੁਣ ਜਿਹੜੇ ਬਾਈਆਂ ਕੋਲੇ ਗਾਵਾਂ ਨਹੀਂ ਆ, ਗਾਵਾਂ ਵਾਲੇ ਜ਼ਰੂਰ ਧਿਆਨ ਦੇਣ।
ਇੱਕ ਤਾਂ ਹੁਣ ਮੌਸਮ ਬਦਲਣ ਕਾਰਨ ਥੋੜਾ ਜਿਹਾ ਟੈਂਪਰੇਚਰ ਹਾਈ ਹੋ ਰਿਹਾ ਹੈਗਾ ਤੇ ਦੁੱਧ ਵਾਲੀਆਂ ਗਾਵਾਂ 'ਚ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਇੱਕ ਤਾਂ ਬੁਖਾਰ ਦੀ, ਵੀ ਬੁਖਾਰ ਹੋ ਰਿਹਾ ਗਾਈਆਂ ਨੂੰ, ਤੇ ਇੱਕ ਗਾਈਆਂ ਨਾ ਨੈਗੇਟਿਵ ਐਨਰਜੀ ਵੱਲ ਬਹੁਤ ਜਾ ਰਹੀਆਂ ਨੇਗੀਆਂ, ਵੀ ਜਿਵੇਂ ਆਪਾਂ ਕਹਿ ਦਈਏ ਵੀ ਪਸ਼ੂ ਦੁੱਧ ਸਹੀ ਦੇਈ ਜਾਂਦੇ ਆ ਤੇ ਖਾਈ ਵੀ ਜਾਂਦੇ ਆ, ਪਰ ਗਾਈਆਂ ਲਿੱਸੀਆਂ ਹੋਈ ਜਾਂਦੀਆਂ ਨੇ, ਜਿਹਨੂੰ ਆਪਾਂ ਕਹਿ ਦਈਏ ਵੀ ਜਾਂ ਜਿਵੇਂ ਲੇਜ਼ੀ ਜੇ ਪਸ਼ੂ ਹੋ ਰਿਹਾ, ਸੁਸਤ ਬਾਹਲੀਆਂ ਹੋਈ ਜਾਂਦੀਆਂ। ਉਸੇ ਤਰ੍ਹਾਂ ਹੀ ਆਪਣੀ ਵੀ ਇੱਕ ਆਹ ਗਾਂ ਆਪਣੇ ਉਹ ਬਰਕਤ ਦੀ ਮਾਂ ਗੀ, ਇਹ ਇਹਦੀ ਵੀ ਕਾਵਿੰਗ ਹੋਈ ਹੋਈ ਸੀਗੀ ਤੇ ਦੁੱਧ ਵਧੀਆ ਦੇਈ ਜਾਂਦੀ ਹੈਗੀ ਇਹ, ਤੇ ਖਾਂਦੀ ਵੀ ਠੀਕ ਹੈਗੀ, ਪਰ ਗਾਂ ਇਹ ਸੁਸਤ ਬਹੁਤ ਜ਼ਿਆਦਾ ਹੋ ਰਹੀ ਹੈਗੀ ਆ। ਦੇਖੋ ਗਾਲਾ ਵੀ ਘੱਟ ਕਰਦੀ ਹੈਗੀ, ਉਹ ਇਹ ਹਜੇ ਇਹਨੂੰ ਸ਼ੁਰੂਆਤ ਹੀ ਹੋਈ ਹੈਗੀ, ਇਹ ਨੈਗੇਟਿਵ ਐਨਰਜੀ ਵੱਲ ਜਾਣ ਹੀ ਲੱਗੀ ਹੈ, ਤੇ ਵੀ ਐਂ ਨਹੀਂ ਵੀ ਵੀ ਪੂਰੀ ਨਹੀਂ ਹਜੇ ਉਹ ਹੋਈਗੀ, ਸ਼ੁਰੂ ਸ਼ੁਰੂ ਹੋਈ ਹੋਈ ਹੈਗੀ ਇਹ। ਕੱਲ ਦੀ ਇਹਨੂੰ ਮੈਂ ਦੇਖੀ ਜਾਂਦਾ, ਇਹਦੀ ਗੌਰ ਕਰੀ ਜਾਂਦਾ ਗਾ, ਤੇ ਇਹਦਾ ਆਪਾਂ ਕੁਝ ਟਰੀਟਮੈਂਟ ਬਦਲਿਆ, ਕੋਈ ਨੀਰਾ ਚਾਰਾ ਬਦਲਿਆ, ਖੁਰਾਕ ਬਦਲੀ ਹੈ, ਤੇ ਕੋਈ ਨਾਲ ਇਹਨੂੰ ਆਪਾਂ ਜਿਹੜੀਆਂ ਦਵਾਈਆਂ ਦੱਸੀਆਂ ਨੇ ਦਿੱਤੀਆਂ ਨੇਗੀਆਂ ਅੱਜ, ਜੋ ਵੀ ਬਦਲਿਆ ਗਿਆ ਇਹਦਾ, ਉਹ ਤੁਹਾਨੂੰ ਕੱਲ ਨੂੰ ਇਹਦੀ ਲੰਬੀ ਵੀਡੀਓ ਪਾ ਕੇ ਵੀ ਦੱਸਾਂਗੇ ਵੀ ਕੀ ਕੀ ਟਰੀਟਮੈਂਟ ਹੁੰਦਾਗਾ। ਜ਼ਿਆਦੇ ਪਸ਼ੂ ਹੁੰਦਾਗਾ ਵੀ ਕਟੋਸਿਸ ਵੱਲ ਜਾਣ ਲੱਗ ਜਾਂਦੇ ਨੇਗੇ। ਇਹ ਚੀਜ਼ ਦਾ ਹੁਣ ਜ਼ਰੂਰ ਧਿਆਨ ਰੱਖੋ। ਇੱਕ ਤਾਂ ਆਪਣੇ ਗਾਂ ਆਪਦੀਆਂ ਗਾਈਆਂ ਦਾ ਟੈਂਪਰੇਚਰ ਜ਼ਰੂਰ ਚੈੱਕ ਕਰਿਆ ਕਰੋ। ਜਦੋਂ ਤੁਹਾਨੂੰ ਐਂ ਲੱਗੇ ਨਾ ਵੀ ਪਸ਼ੂ ਜ਼ਿਆਦੇ ਨਾਸਾਂ ਫੁਲਾ ਕੇ ਸਾਹ ਲੈ ਰਿਹਾ, ਸਾਹ ਲੈਣ 'ਚ ਤਕਲੀਫ ਮੰਨਦਾ ਗਾ, ਜਿਹਨੂੰ ਆਪਾਂ ਕਹਿ ਦਈਏ ਵੀ ਜੋ ਪਸ਼ੂ ਹੌਂਕਦਾ ਗਾ, ਉਦੋਂ ਟੈਂਪਰੇਚਰ ਜ਼ਰੂਰ ਚੈੱਕ ਕਰਿਆ ਕਰੋ। ਤੇ ਇੱਕ ਪਸ਼ੂ ਦੇ ਦਾਣੇ ਪਾਣੀ ਦਾ ਖਿਆਲ ਰੱਖਿਆ ਕਰੋ। ਇੱਕ ਪਸ਼ੂ ਦੇ ਅੱਖਾਂ ਵੱਲ ਜ਼ਰੂਰ ਨਿਗਾਹ ਮਾਰਿਆ ਕਰੋ ਵੀ ਪਸ਼ੂ ਅੱਖਾਂ ਤੋਂ, ਫੇਸ ਤੋਂ ਪਸ਼ੂ ਪਸ਼ੂ ਐਕਟਿਵ ਲੱਗਦਾ ਹੈ ਜਾਂ ਸੁਸਤ ਹੋ ਰਿਹਾ ਹੈਗਾ। ਇਹ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਬਾਕੀ ਇਹਦਾ ਆਪਾਂ ਨੂੰ ਕਨਫਰਮ ਹੋ ਰਿਹਾ ਕੁਛ ਤਾਂ ਇਹਦੇ ਬਲੱਡ ਵੀ ਘੱਟ ਹੈ ਗਾਂ 'ਚ, ਹੀਮੋਗਲੋਬਿਨ ਘੱਟ ਹੈ, ਥੋੜੀ ਜਿਹੀ ਲਿੱਸੀ ਸੀਗੀ, ਦੁੱਧ ਤੇ ਜ਼ਿਆਦੇ ਤੇ ਚੱਲ ਰਹੀ ਹੈ। ਇਹਦਾ ਆਪਾਂ ਜੋ ਵੀ ਟਰੀਟਮੈਂਟ ਕਰਿਆ ਗਿਆ ਤੇ ਜਿਹੜੀ ਵੀ ਇਹਦਾ ਫੀਡ ਸਪਲੀਮੈਂਟ ਆਪਾਂ ਬਦਲਿਆ ਕੁਛ ਵੀ, ਉਹ ਤੁਹਾਨੂੰ ਕੱਲ ਨੂੰ ਲੌਂਗ ਵੀਡੀਓ 'ਚ ਦੱਸਾਂਗੇ।
ਹਾਂਜੀ, ਤੇ ਬਾਕੀ ਅੱਜ ਆਪਣਾ ਇਹੀ ਬਲੌਗ ਸੀਗਾ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਮਿਲਦੇ ਆ ਫਿਰ, ਬਾਏ ਬਾਏ।